ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦਰਲਾ ਗੁਰਦੁਆਰਾ ਸਾਹਿਬ, ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਬੱਚਿਆਂ ਦੀ ਅੱਜ ਧਾਰਮਿਕ ਕਲਾਸ ਲਾਈ ਜਾ ਰਹੀ ਹੈ, ਜਿਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸਿੱਖ ਧਰਮ ਦੇ ਪੰਜਵੇਂ ਗੁਰੂ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਸਾਰੀ ਜਾਣਕਾਰੀ ਬੱਚਿਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਕਿਉਂਕਿ ਕੱਲ੍ਹ ਨੂੰ ਬੱਚਿਆਂ ਦਾ ਧਾਰਮਿਕ ਪੇਪਰ ਹੈ। ਸ਼ਹੀਦੀ ਬਾਰੇ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਪੇਪਰ ਲਿਆ ਜਾਵੇਗਾ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦਿ।
ਗੁਰ ਪ੍ਰਸਾਦਿ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦਿ।
ਗੁਰ ਪ੍ਰਸਾਦਿ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਲਓ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਬੱਚਿਆਂ ਦਾ ਧਾਰਮਿਕ ਪੇਪਰ ਹੋ ਰਿਹਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ 2 ਦਿਨ ਪਹਿਲਾਂ ਬੱਚਿਆਂ ਦੀ ਧਾਰਮਿਕ ਕਲਾਸ ਲਾਈ ਗਈ ਸੀ ਤੇ ਉਸ ਤੋਂ ਬਾਅਦ ਫਿਰ ਪਹਿਲਾਂ ਜਦੋਂ ਅੱਜ ਬੱਚੇ ਗੁਰੂ ਘਰ ਵਿਖੇ ਪਹੁੰਚੇ, ਮੂਲ ਮੰਤਰ ਪੜ੍ਹਿਆ ਗਿਆ, ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕੀਤਾ ਗਿਆ। ਤੇ ਇਸ ਵੇਲੇ ਤੁਸੀਂ ਵੇਖ ਰਹੇ ਹੋ ਪਿੰਡ ਦੇ ਸਾਰੇ ਬੱਚੇ ਜਿਹੜੇ ਆ ਜਿਨ੍ਹਾਂ ਨੇ ਧਾਰਮਿਕ ਕਲਾਸ ਵਿੱਚ ਹਿੱਸਾ ਲਿਆ ਸੀ ਤੇ ਅੱਜ ਉਹਨਾਂ ਦਾ ਧਾਰਮਿਕ ਪੇਪਰ ਹੋ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਬੱਚਿਆਂ ਨੂੰ ਪੇਪਰ ਪਾਇਆ ਗਿਆ, ਜਿਸ ਦੇ ਵਿੱਚ ਬੱਚਿਆਂ ਦੇ 30 ਕੁਐਸਚਨ ਪਾਏ ਗਏ ਹਨ ਤੇ ਉਹਨਾਂ ਦੇ ਆਨਸਰ ਜਿਹੜੇ ਜਵਾਬ ਹੈ ਬੱਚਿਆਂ ਨੇ ਬੜੇ ਸੁੰਦਰ ਲਿਖਾਈ ਦੇ ਵਿੱਚ ਲਿਖਣੇ ਹਨ। ਜਿਹੜੇ ਬੱਚੇ ਫਿਰ ਵਧੀਆ ਪੇਪਰ ਕਰਨਗੇ, ਉਹਨਾਂ ਨੂੰ ਅਗਲੇ ਦਿਨ ਸੁਬਾਹ ਸੰਗਤ ਦੇ ਵਿੱਚ ਸਨਮਾਨਿਤ ਕੀਤਾ ਜਾਵੇਗਾ। ਬਹੁਤ ਹੀ ਸੋਹਣੇ ਇਨਾਮ ਬੱਚਿਆਂ ਵਾਸਤੇ ਲੈ ਕੇ ਆਉਂਦੇ ਹਨ। ਇਹ ਉਪਰਾਲਾ ਹਰ ਮਹੀਨੇ ਗੁਰੂ ਘਰ ਦੀ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਹੈ। ਤੁਸੀਂ ਸਾਰੇ ਸਾਡੇ ਇਸ ਤਰ੍ਹਾਂ ਸਾਥ ਦਿੰਦੇ ਹੋ, ਸਾਰੀਆਂ ਸੰਗਤਾਂ ਦੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸੋ ਬੱਚੇ ਹੁਣ ਪੇਪਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰ ਰਹੇ ਹਨ। ਤਕਰੀਬਨ 20 ਦੇ ਕਰੀਬ ਬੱਚੇ ਆਏ ਪੇਪਰ ਅੱਜ ਦੇਣ ਆਏ ਹਨ ਗੁਰੂ ਘਰ ਵਿਖੇ। ਇਹਨਾਂ ਦੇ ਪਹਿਲਾਂ ਧਾਰਮਿਕ ਕਲਾਸਾਂ ਲਾਈਆਂ ਜਾਂਦੀਆਂ ਹਨ, ਕਿਉਂਕਿ ਕਈਆਂ ਬੱਚਿਆਂ ਦੇ ਕੋਲੇ ਕਾਪੀ ਜਾਂ ਕੋਈ ਕਿਤਾਬ ਨਹੀਂ ਹੁੰਦੀ, ਕਿ ਉਹਨਾਂ ਕੋਲੇ ਪੜ੍ਹਨ ਦਾ ਕੋਈ ਸਾਧਨ ਨਹੀਂ ਹੁੰਦਾ। ਇਸ ਕਰਕੇ ਗੁਰੂ ਘਰ ਦੇ ਵਿੱਚ ਉਹਨਾਂ ਦੀਆਂ ਪਹਿਲਾਂ ਕਲਾਸਾਂ ਲਾਈਆਂ ਜਾਂਦੀਆਂ ਹਨ, ਜਿਹਦੇ ਨਾਲ ਬੱਚਿਆਂ ਨੂੰ ਗੁਰੂ ਪਾਤਸ਼ਾਹ ਜੀ ਦੇ ਜੀਵਨ ਬਾਰੇ ਅਤੇ ਉਹਨਾਂ ਦੀ ਸ਼ਹੀਦੀ ਕਿਵੇਂ ਹੋਈ ਹੈ, ਉਹਨਾਂ ਦੀ ਸ਼ਹੀਦੀ ਪਿੱਛੇ ਕੀ ਕੀ ਕਾਰਨ ਸੀ, ਸਾਰੇ ਬੱਚਿਆਂ ਦੇ ਨਾਲ ਜਿਹੜੇ ਵਿਚਾਰ ਸਾਂਝੇ ਕੀਤੇ ਅਤੇ ਅਗਲੇ ਦਿਨ ਬੱਚਿਆਂ ਦੇ ਨਾਮ ਕੱਢੇ ਗਏ ਆ। ਸਾਰੀ ਵੀਡੀਓ ਅੰਤ ਤੱਕ ਵੇਖਣਾ।
ਬੱਚਿਆਂ ਨੂੰ ਅਸੀਂ ਧਾਰਮਿਕ ਪੱਖ ਵੱਲ ਜੋੜਨ ਲਈ, ਕਿਉਂਕਿ ਬੱਚੇ ਆ ਜਿਹੜੇ, ਇਹਨਾਂ ਨੂੰ ਜਿੱਧਰ ਦੀ ਮਰਜ਼ੀ ਲੈ ਚੱਲੋ, ਜਿੱਧਰ ਮਰਜ਼ੀ ਇਹਨਾਂ ਨੂੰ ਮੂਵ ਕਰ ਲਓ, ਉੱਧਰ ਹੀ ਚਲੇ ਜਾਣਗੇ। ਬਾਬਾ ਜੀ ਨੇ ਇਹਨਾਂ ਤੋਂ ਕੱਲ੍ਹ ਜਿਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਬੱਚਿਆਂ ਤੋਂ 30 ਕੁਐਸਚਨ ਜਿਹੜੇ ਉਹ ਪੇਪਰ ਬਣਾਇਆ ਗਿਆ ਸੀਗਾ, ਉਹਦੇ ਕੁਐਸਚਨ ਆਨਸਰ ਕਰਵਾਏ ਗਏ ਸੀ। ਬੱਚਿਆਂ ਨੇ ਸਾਰਿਆਂ ਨੇ ਬਹੁਤ ਵਧੀਆ ਪੇਪਰ ਕੀਤਾ ਹੈਗਾ। ਕਈ ਬੱਚਿਆਂ ਦੇ ਅੱਧਾ ਨੰਬਰ ਹੀ ਕੱਟਿਆ ਗਿਆ, 30/30। ਦੇਖੋ, ਗੁਰੂ ਅਰਜਨ ਦੇਵ ਜੀ ਬਾਰੇ 30 ਗੱਲਾਂ ਯਾਦ ਕਰਨੀਆਂ, ਸਾਨੂੰ 30 ਉਹਨਾਂ ਬਾਰੇ ਗੱਲਾਂ ਬਾਤਾਂ ਪਤਾ ਹੋਣੀਆਂ ਬਹੁਤ ਵੱਡੀ ਗੱਲ ਹੈ। ਬੱਚੇ ਪਹਿਲੀ ਤੋਂ ਪੰਜਵੀਂ ਦੇ ਵੀ ਆ, ਪੰਜਵੀਂ ਤੋਂ ਅੱਠਵੀਂ ਦੇ ਵੀ ਆ ਤੇ ਨੌਵੀਂ ਤੋਂ 12ਵੀਂ ਦੇ ਬੱਚੇ ਵੀ ਆ। ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੂੰ ਸਾਡੇ ਗੁਰੂਆਂ ਬਾਰੇ 30 ਗੱਲਾਂ ਯਾਦ ਹੋ ਗਈਆਂ ਵੀ ਕੌਣ ਸੀ ਗੁਰੂ ਅਰਜਨ ਦੇਵ ਜੀ, ਉਹਨਾਂ ਨੂੰ ਸ਼ਹੀਦ ਕਿਸ ਤਰ੍ਹਾਂ ਕੀਤਾ ਗਿਆ। 30 ਕੁਐਸਚਨ ਸੀਗੇ ਜਿਹੜੇ ਬੱਚਿਆਂ ਲਈ ਬਾਬਾ ਜੀ ਨੇ ਤਿਆਰ ਕੀਤੇ ਸੀਗੇ ਤੇ ਉਹਨਾਂ 30 ਦੇ ਹੀ ਆਨਸਰ ਬੱਚਿਆਂ ਨੇ ਬਹੁਤ ਵਧੀਆ ਸੋਹਣੇ ਢੰਗ ਨਾਲ ਦਿੱਤੇ ਆ। ਤੇ ਸਾਡੇ ਬੱਚਿਆਂ ਦੀ ਖਾਸੀਅਤ ਆ ਵੀ ਉਹਨਾਂ ਨੂੰ ਇੱਕ ਆਪਦੇ ਗੁਰੂ ਬਾਰੇ 30 ਕੁਐਸਚਨ ਯਾਦ ਹੋ ਗਿਆ, 30 ਗੱਲਾਂ ਪਤਾ ਲੱਗ ਗਈਆਂ। ਇਸ ਤਰ੍ਹਾਂ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਬਾਬਾ ਜੀ ਨੇ ਕੁਝ ਇਨਾਮ ਲਿਆਂਦੇ ਆ, ਉਹ ਅੱਜ ਬੱਚਿਆਂ ਨੂੰ ਦਿੱਤੇ ਜਾਣਗੇ। ਮੈਂ ਬੱਚਿਆਂ ਦੇ ਨਾਮ ਬੋਲਾਂਗਾ, ਬੱਚੇ ਇੱਥੇ ਆ ਜਾਣਾ। ਪਹਿਲੀ ਤੋਂ ਪੰਜਵੀਂ ਕਲਾਸ ਦੇ ਬੱਚੇ ਆ। ਅਭਿਜੋਤ ਕੌਰ ਹਰਦੀਪ ਸਿੰਘ ਫਸਟ ਆਈ ਹੈ ਬੱਚੀ ਇਹ। ਬੁਲਾ ਲਿਆ ਜੀ। ਦੂਜੇ ਨੰਬਰ ਤੇ ਏਕਮ ਸਿੰਘ ਗੁਰਮੇਲ ਸਿੰਘ। ਤੀਜੇ ਨੰਬਰ ਤੇ ਨਵਜੋਤ ਕੌਰ ਗੁਰਜਿੰਦਰ ਸਿੰਘ। 4 ਨੰਬਰ ਤੇ ਆ ਯੁਵਰਾਜ ਸਿੰਘ ਹਰਪ੍ਰੀਤ ਸਿੰਘ। ਮੈਂ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਪ੍ਰਧਾਨ ਸਰਦਾਰ ਪ੍ਰੀਤਮ ਸਿੰਘ ਜੀ ਨੂੰ ਬੇਨਤੀ ਕਰਾਂ ਵੀ ਉਹ ਆ ਕੇ ਬੱਚਿਆਂ ਨੂੰ ਇਨਾਮ ਵੰਡ ਸਮਾਰੋਹ ਇਨਾਮ ਦੇਣ ਬੱਚਿਆਂ ਨੂੰ ਜੀ। ਪ੍ਰੀਤਮ ਸਿੰਘ ਜੀ ਪ੍ਰਧਾਨ ਜੀ। ਦੂਜਾ ਗਰੁੱਪ 6ਵੀਂ ਕਲਾਸ ਤੋਂ ਲੈ ਕੇ 8ਵੀਂ ਕਲਾਸ ਤੱਕ, ਸੁਖਦੀਪ ਕੌਰ ਗੁਰਮੇਲ ਸਿੰਘ।
Tanveer Kaur Harpreet Singh, Gurpreet Singh. Karanveer Kaur Manjeet Singh. Satnam Singh Harpreet Singh. Manveer Kaur Kuldeep Singh. Manveer Singh ਬੇਟੇ, ਮਨਵੀਰ ਸਿੰਘ, ਮਨਵੀਰ ਸਿੰਘ ਕੁਲਦੀਪ ਸਿੰਘ। ਗਰੁੱਪ ਤੀਜਾ, 9ਵੀਂ ਤੋਂ 12ਵੀਂ ਕਲਾਸ। ਪ੍ਰਭਜੋਤ ਕੌਰ ਹਰਦੀਪ ਸਿੰਘ। ਨਿਮਰਤ ਕੌਰ ਜਗਦੀਸ਼ ਸਿੰਘ। ਨਹੀਂ ਹੈ। ਗੁਰਜੋਤ ਕੌਰ ਗੁਰਪ੍ਰੀਤ ਸਿੰਘ। ਗੁਰਸਿਮਰਨ ਕੌਰ ਹਰਪ੍ਰੀਤ ਸਿੰਘ। ਨਿਮਰਤ ਕੌਰ ਦੇ ਮਾਤਾ ਪਿਤਾ ਜੀ ਆਏ ਆ? ਨਿਮਰਤ ਕੌਰ ਜਗਦੀਸ਼ ਸਿੰਘ, ਉਹਨਾਂ ਨੂੰ। ਜਿਹੜੇ ਬੱਚੇ ਨਹੀਂ ਆਏਗੇ, ਉਹਨਾਂ ਦੇ ਜੇ ਮਾਤਾ ਪਿਤਾ ਆਏ ਆ ਤਾਂ ਉਹ ਲੈ ਜਾਓ ਆ ਕੇ। ਬਾਕੀ ਜੇ ਬੱਚੇ ਮਾਤਾ ਪਿਤਾ ਵੀ ਨਹੀਂ ਆਏ ਤਾਂ ਉਹ ਬੱਚੇ ਬਾਅਦ ਵਿੱਚ ਆ ਕੇ ਇੱਥੋਂ ਆਪਣੇ ਇਨਾਮ ਲੈ ਜਾਣ। ਬੇਟੇ, ਜਿੰਨਾ ਬੱਚਿਆਂ ਨੇ ਇਕੱਲਾ ਪਾਰਟਿਸਿਪੇਟ ਕੀਤਾ ਸੀਗਾ, ਅਸੀਂ ਨਾਮ ਨਹੀਂ ਬੋਲੇ, ਉਹ ਬੱਚੇ ਵੀ ਆ ਜਾਓ। ਇੱਕ ਛੋਟੀ ਜਿਹੀ ਬੱਚੀ ਸੀ, ਸ਼ਾਇਦ ਹਰਦੀਪ ਸਿੰਘ ਦੀ ਬੱਚੀ ਸੀਗੀ, ਉਹ ਬੈਠੀ ਹੈ। ਬਹੁਤ ਵਧੀਆ, ਇਹਨੂੰ ਲਿਖਣਾ ਤੱਕ ਨਹੀਂ ਆਉਂਦਾ, ਪਰ ਇਹਨੇ ਕਿਹਾ ਵੀ ਮੈਂ ਪੇਪਰ ਦੇਣਾ ਹੀ ਦੇਣਾ ਹੈਗਾ, ਮੇਰੇ ਤੋਂ ਸੁਣ ਲਿਆ ਜਾਵੇ। ਆ ਛੋਟੀ ਬੱਚੀ ਹੈ ਇੱਥੇ ਆਪਣੇ। ਹਾਂਜੀ। ਬਾਕੀ ਮਾਤਾ ਪਿਤਾ ਵੀ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਿਆ ਕਰੋ, ਕਿਉਂਕਿ ਇਹ ਆਪਾਂ ਹਰ ਮਹੀਨੇ ਨਹੀਂ ਤਾਂ ਤੀਜੇ ਚੌਥੇ ਮਹੀਨੇ ਇਸ ਤਰ੍ਹਾਂ ਦਾ ਕੋਈ ਕਿਸੇ ਵੀ ਸ਼ਹੀਦੀ ਆਪਣੇ ਗੁਰੂ ਜੀ ਬਾਰੇ ਜਾਣਕਾਰੀ ਦੇਣ ਲਈ ਬੱਚਿਆਂ ਨੂੰ ਇਨਾਮ ਵੰਡਿਆ ਕਰਾਂਗੇ। ਤਾਂ ਕੋਸ਼ਿਸ਼ ਕਰਿਆ ਕਰੋ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਭੇਜਿਆ ਕਰੋ, ਵੀ ਉਹ ਬੱਚੇ ਸਿੱਖਣ, ਇਹਨਾਂ ਬੱਚਿਆਂ ਦੇ ਵਿੱਚੋਂ ਵੇਖ ਕੇ ਪ੍ਰੇਰਿਤ ਹੋਣ ਉਹ। ਬੱਚੇ, ਤੁਹਾਡੇ ਪੇਪਰ ਵੀ ਹੈਗੇ ਆ ਬਾਬਾ ਜੀ ਕੋਲੇ। ਜੇ ਕਿਸੇ ਬੱਚੇ ਨੇ ਆਪਦਾ ਪੇਪਰ ਲੈਣਾ, ਦੇਖਣਾ ਹੈਗਾ ਵੀ ਮੈਂ ਕੀ ਗਲਤੀ ਕੀਤੀ ਹੈ ਤਾਂ ਮੇਰੇ ਕਿੰਨੇ ਨੰਬਰ ਆਏ, ਉਹ ਆਪਣਾ ਪੇਪਰ ਬਾਬਾ ਜੀ ਤੋਂ ਲੈ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।